ਹੇ ਫੈਮਿਲੀ, ਸਤਿ ਸ਼੍ਰੀ ਅਕਾਲ, welcome to my channel. ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ। ਇੱਥੇ ਮਾਰਨਿੰਗ ਦਾ 7 ਵੱਜ ਗਏ ਸੀ, 7 ਵਜੇ ਦਾ ਟਾਈਮ ਸੀ, ਦਿਨ ਸੀਗਾ ਵੀਰਵਾਰ ਤੇ ਦੋਨੋਂ ਬੱਚੇ ਸਕੂਲ ਜਾ ਰਹੇ ਸੀ, ਪ੍ਰੀਤ ਤੇ ਮੀਤ। ਹਾਂਜੀ ਫੈਮਿਲੀ, ਸਿਸਟਰ ਦਾ ਬੇਟਾ ਤੇ ਮੇਰਾ ਬੇਟਾ ਦੋਨੋਂ ਇੱਕੋ ਸਕੂਲ ਦੇ ਵਿੱਚ ਜਾਂਦੇ ਨੇ, ਇਸ ਕਰਕੇ ਇਕੱਠੇ ਹੀ ਜਾਂਦੇ ਨੇ, ਹੈ ਨਾ। ਤਾਂ ਫਿਰ ਬਸ ਆਪਾਂ ਉਹਨਾਂ ਨੂੰ ਤੋਰ ਕੇ, ਬੱਚਿਆਂ ਨੂੰ ਸਕੂਲ ਤੋਰ ਕੇ ਤੇ ਇੱਥੇ ਆਪਾਂ ਆਪਣਾ ਜੋ ਵੀ ਸਮਾਨ ਆਪਣਾ ਵਿਖਰਿਆ ਹੋਇਆ ਸੀ, ਹੈ ਨਾ, ਕਿਚਨ ਦਾ, ਉਹਨੂੰ ਸਾਰਾ ਇਕੱਠਾ ਕਰਨ ਲੱਗ ਗਏ, ਸਮੇਟਣ ਲੱਗ ਗਏ ਸੀਗੇ। ਤਾਂ ਮੈਂ ਸੋਚਿਆ ਚਲੋ ਹੁਣ ਆਪਣਾ ਬਲੌਗ ਸ਼ੁਰੂ ਕਰ ਲੈਂਦੀ ਹਾਂ। ਹੁਣ ਮੈਂ ਥੋੜ੍ਹੀ ਜਿਹੀ ਵਿਹਲੀ ਹੋ ਗਈ ਤੇ ਸ਼ੁਭਨੀਤ ਵੀ ਰੈਡੀ ਹੋ ਰਹੀ ਸੀਗੀ, ਤਿਆਰ ਹੋ ਰਹੀ ਸੀਗੀ ਤੇ ਉਹਦਾ ਸਕੂਲ ਥੋੜ੍ਹਾ ਲੇਟ ਲੱਗਦਾ, ਇਸ ਕਰਕੇ। ਬਸ ਇੱਥੇ ਆਪਾਂ ਆਪਣਾ ਸਮਾਨ ਸਮੂਨ ਜਿਹਾ ਇੱਥੇ ਜੋ ਖਲਾਰਾ ਪਿਆ ਸੀ, ਆਟਾ ਵਗੈਰਾ ਖਿੰਡਿਆ ਹੋਇਆ ਸੀ, ਉਹਨੂੰ ਆਪਣੇ ਪੌਣਾ ਵਿਛਾਇਆ ਹੋਇਆ ਸੀ, ਉਹ ਸਾਰਾ ਝਾੜਤਾ। ਤੇ ਇੱਥੇ ਆਪਾਂ ਗੈਸ ਉੱਤੇ ਮਤਲਬ ਉਹ ਮਾਰਨ ਲੱਗ ਗਏ ਕੱਪੜੇ ਵਗੈਰਾ, ਜੋ ਵੀ ਖਲਾਰਾ ਮੱਚਿਆ ਹੋਇਆ ਸੀ, ਹੈ ਨਾ। ਤੇ ਬਸ ਆਪਾਂ ਕਲੀਨਿੰਗ ਲੱਗ ਗਏ ਸੀ ਕਰਨ। ਬਾਕੀ ਹਾਂਜੀ ਫੈਮਿਲੀ, ਬਲੌਗ ਸੋਹਣਾ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਪਹਿਲੀ ਵਾਰ ਆਉਂਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਵੀ ਦਬਾਇਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ। ਹਾਂਜੀ ਫੈਮਿਲੀ, ਤੁਹਾਨੂੰ ਦੱਸ ਦਈਏ ਕਿ ਆਪਾਂ ਨਾਸ਼ਤਾ ਵਗੈਰਾ ਕਰ ਲਿਆ ਸੀਗਾ ਤੇ ਆਪਣਾ ਨਹਾ ਕੇ ਆਪਾਂ ਫਰੈਸ਼ ਵਗੈਰਾ ਹੋ ਕੇ ਇੱਥੇ ਬਰਤਨ ਵਗੈਰਾ ਸਾਫ਼ ਕਰ ਰਹੇ ਸੀਗੇ। ਮਤਲਬ ਨਹਾ ਤਾਂ ਮੈਂ ਸਵੇਰੇ ਹੀ ਲਈ ਸੀਗੀ, ਆਪਾਂ ਮਤਲਬ ਜਦੋਂ ਮੀਤ ਚਲਾ ਗਿਆ ਸੀ ਨਾ ਸਕੂਲ, ਤਾਂ ਮਤਲਬ ਉਦੋਂ ਹੀ ਮੈਂ ਨਹਾ ਲਈ ਸੀਗੀ। ਤੇ ਬਸ ਮੈਨੂੰ ਇਹ ਸੀ, ਇਸ ਕਰਕੇ ਮੈਨੂੰ ਇਹ ਹੁੰਦਾ ਕਿ ਮੈਂ ਸਵੇਰੇ ਸਵੇਰੇ ਨਹਾਉਣਾ ਤਾਂ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ, ਹੈ ਨਾ। ਨਾਲੇ ਤਾਂ ਕੰਮ ਛੇਤੀ ਛੇਤੀ ਖਤਮ ਹੋ ਜਾਂਦੇ ਨੇ ਤੇ ਨਾਲੇ ਬਸ ਆਪਣਾ ਕੋਈ ਟੈਨਸ਼ਨ ਜਿਹੀ ਨਹੀਂ ਰਹਿੰਦੀ ਹੈਗੀ, ਜਿੱਦਾਂ ਮਰਜ਼ੀ ਬੰਦਾ ਕੰਮ। ਜੇ ਨਹਾਏ ਨਾ ਹੋਈਏ ਫਿਰ ਆਲਸ ਜਿਹਾ ਹੋਈ ਜਾਂਦਾ ਨਾ, ਸੁਸਤੀ ਪਈ ਜਾਂਦੀ ਹੈ, ਫਿਰ ਆਪਣੇ ਆਪ ਨੂੰ ਭਾਰਾ ਭਾਰਾ ਜਿਹਾ ਲੱਗਦਾ ਹੈ ਨਾ। ਪਰ ਨਹਾ ਲਈ, ਹੁਣ ਮੈਂ ਜਿਹੜਾ ਮਰਜ਼ੀ ਕੰਮ ਕਰਾ ਲਓ, ਹੁਣ ਮੈਂ ਬਿਲਕੁਲ ਪਰਫੈਕਟ ਹਾਂ ਨਾ। ਤਾਂ ਬਸ ਆਪਾਂ ਇੱਥੇ ਆਪਣਾ ਸੈਲਫ ਵਗੈਰਾ ਸਾਫ਼ ਕਰਕੇ, ਗੈਸ ਵਗੈਰਾ ਸਾਫ਼ ਕਰਕੇ ਤੇ ਕੇ ਚੰਗੀ ਤਰ੍ਹਾਂ ਤੇ ਇੱਥੇ ਆਪਣੀ ਡਸਟਿੰਗ ਵਸਟਿੰਗ ਲੱਗ ਗਏ ਸੀ ਕਰਨ। ਤੇ ਬਾਕੀ ਮੈਂ ਨਹਾਉਣ ਤੋਂ ਪਹਿਲਾਂ ਵੀ ਕੁਛ ਨਾ ਕੁਛ ਸੈਟਿੰਗ, ਹਾਂਜੀ ਫੈਮਿਲੀ, ਮੈਂ ਨਹਾਉਣ ਤੋਂ ਪਹਿਲਾਂ ਵੀ ਆਪਣੀਆਂ ਸੈਟਿੰਗਾਂ ਵਗੈਰਾ, ਜੋ ਮਾੜਾ ਮੋਟਾ ਨਾ ਮੋਟਾ ਮੋਟਾ ਜਿਹਾ ਕੰਮ ਹੁੰਦਾ ਤਾਂ ਮੈਂ ਕਰ ਲੈਂਦੀ ਹੁੰਦੀ ਹਾਂ, ਤਾਂ ਕਿ ਫਿਰ ਜਦੋਂ ਮੈਂ ਨਹਾ ਕੇ ਆਵਾਂ ਨਾ ਤਾਂ ਮੈਨੂੰ ਜ਼ਿਆਦਾ ਖਲਾਰਾ ਨਾ ਚੱਕਣਾ ਪਵੇ, ਕਿਉਂਕਿ ਫਿਰ ਨਹਾਉਣ ਤੋਂ ਬਾਅਦ ਨਾ ਥੋੜ੍ਹਾ ਅਜੀਬ ਜਿਹਾ ਲੱਗਦਾ ਨਾ, ਜਿੱਦਾਂ ਡਸਟਿੰਗ ਵਗੈਰਾ ਦਾ ਕੰਮ ਹੁੰਦਾ ਹੈ ਨਾ। ਇਸ ਕਰਕੇ ਮੈਂ ਪਹਿਲਾਂ ਕਰ ਗਈ ਸੀਗੀ ਤੇ ਉਹ ਮੈਂ ਸ਼ੂਟ ਨਹੀਂ ਕਰ ਪਾਈ ਤੁਹਾਡੇ ਲਈ। ਤੇ ਬਾਕੀ ਆਪਾਂ ਇੱਥੇ ਸੈਟਿੰਗਾਂ ਵਗੈਰਾ ਕਰ ਲਈਆਂ ਸੀ, ਚਾਦਰ ਵਗੈਰਾ ਮੈਂ ਆਪਣੀ ਸੈੱਟ ਕਰ ਲਈ ਸੀ, ਝਾੜ ਲਈ ਸੀ, ਕੱਪੜਾ ਮਾਰ ਲਿਆ ਸੀਗਾ ਤੇ ਆਪਣਾ ਝਾੜੂ ਵਗੈਰਾ ਆਪਣਾ ਸ਼ੁਰੂ ਕਰ ਲਿਆ ਸੀਗਾ। ਤੇ ਇੱਥੇ ਕਬੀਰ ਸੁੱਤਾ ਸੀਗਾ, ਤਾਂ ਕਬੀਰ ਨੂੰ ਮੈਂ ਨਵਾ ਕੇ ਸੁਲਾਤਾ ਸੀਗਾ। ਮੈਂ ਕਿਹਾ ਚਲੋ ਆਰਾਮ ਨਾਲ ਸੋ ਜਾਏਗਾ, ਹੈ ਨਾ। ਜਲਦੀ ਉੱਠ ਗਿਆ ਸੀ ਕਬੀਰ ਜਦੋਂ ਬੱਚਿਆਂ ਨੂੰ ਸਕੂਲ।
ਤਾਂ ਕਿ ਆਰਾਮ ਨਾਲ ਉਹਦੀ ਵਧੀਆ ਨੀਂਦ ਆ ਜਾਏ, ਚੈਨ ਨਾਲ ਸੋ ਜੇ, ਹੈ ਨਾ। ਜਦੋਂ ਨਹਾਏ ਨਾ ਹੋਈਏ ਤਾਂ ਬਹੁਤ ਭਾਰਾ ਭਾਰਾ ਜਿਹਾ ਲੱਗਦਾ ਆ, ਹੈ ਨਾ। ਤਾਂ ਕਬੀਰ ਤਾਂ ਵੈਸੇ ਤੁਹਾਨੂੰ ਪਤਾ ਬੱਚਾ ਹੈ ਨਾ, ਛੋਟਾ ਜਿਹਾ, ਤਾਂ ਜਿੱਦਾਂ ਬਾਰ-ਬਾਰ ਸ਼ੁਸ਼ੂ ਪੋਟੀ ਕਰਦਾ ਹੈ ਨਾ, ਤਾਂ ਉਹਦੇ ਕਰਕੇ ਮੈਂ ਸੋਚਿਆ ਵੀ ਚਲੋ ਉਹ ਵੀ ਹਲਕਾ ਜਿਹਾ ਮਹਿਸੂਸ ਕਰੇਗਾ, ਤਾਂ ਵਧੀਆ ਥੋੜ੍ਹੀ ਲੌਂਗ ਟਾਈਮ ਨੀਂਦ ਸੋ ਜਾਏਗਾ, ਤਾਂ ਕਿ ਮੇਰਾ ਵਲੋਗ ਪੂਰਾ ਸ਼ੂਟ ਹੋ ਜਾਏਗਾ, ਕੰਮ ਕਾਰ ਸਾਰੇ ਖਤਮ ਹੋ ਜਾਣਗੇ। ਬਸ ਫਿਰ ਆਪਾਂ ਇੱਥੇ ਕਮਰੇ ਦੇ ਵਿੱਚ ਵੀ ਲੱਗ ਗਿਆ ਸੀ, ਦੂਜੇ ਕਮਰੇ 'ਚ ਵੀ ਲੱਗ ਗਿਆ ਸੀਗਾ। ਤਾਂ ਬਸ ਆਪਾਂ ਇੱਥੇ ਲੱਗ ਗਏ ਸੀ ਝਾੜੂ ਵਗੈਰਾ। ਇੰਜੋਏ ਕਰੋ, ਬਿਲਕੁਲ ਵਲੋਗ ਨੂੰ ਸਕਿਪ ਨਾ ਕਰਿਓ। ਬਾਕੀ ਵਲੋਗ ਵਧੀਆ ਲੱਗੇ ਤਾਂ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਮੈਨੂੰ ਤੁਸੀਂ ਦੱਸ ਵੀ ਦਿਆ ਕਰੋ ਮੈਂ ਤੁਹਾਡੇ ਵਾਸਤੇ ਵਲੋਗ ਕਿੱਦਾਂ ਦੇ ਲੈ ਕੇ ਆਵਾਂ। ਤੁਸੀਂ ਮੈਨੂੰ ਬਿਲਕੁਲ ਵੀ ਕਮੈਂਟ ਕਰਕੇ ਨਹੀਂ ਦੱਸਦੇ ਹੈਗੇ। ਹੇ ਫੈਮਿਲੀ, ਹਾਂਜੀ, ਆਪਣੇ ਪੋਚੇ ਵਗੈਰਾ ਲੱਗ ਗਏ ਜੀ, ਸਫਾਈਆਂ ਹੋ ਗਈਆਂ ਕਲੀਨਿੰਗ ਦੀਆਂ। ਤੇ ਬਸ ਆਪਾਂ ਇੱਥੇ ਹੁਣ ਦੇਖ ਲਓ, ਤੁਸੀਂ ਦੇਖ ਸਕਦੇ ਹੋ ਨਾ, ਤੇ ਰੂਮ ਆਪਣਾ ਸੈੱਟ ਹੋ ਗਿਆ, ਬਿਲਕੁਲ ਪਰਫੈਕਟ ਹੋ ਗਿਆ। ਤੇ ਆਪਾਂ ਹੁਣ ਬੱਚੇ ਆਉਣ ਵਾਲੇ ਨੇ, ਕਿਉਂਕਿ ਪੇਪਰ ਚੱਲ ਰਹੇ ਨੇ ਬੱਚੇ ਨੇ, ਇਸ ਕਰਕੇ ਜਲਦੀ ਆ ਜਾਂਦੇ ਸਕੂਲ ਤੋਂ। ਤੇ ਉਹਨਾਂ ਦੀ ਫਰਮਾਇਸ਼ ਸੀਗੀ ਆਲੂ ਦੇ ਪਰੌਂਠੇ ਖਾਣੇ ਆ, ਤਾਂ ਸ਼ੁਭਨੀਤ ਆ ਗਈ ਸੀਗੀ ਕਿ ਮੰਮੀ ਜਲਦੀ ਬਣਾਓ, ਭੁੱਖ ਲੱਗੀ ਆ ਨਾ। ਤੇ ਤੁਹਾਨੂੰ ਪਤਾ ਜਦੋਂ ਆਪਣੀ ਚੋਇਸ ਦੀ ਕੋਈ ਚੀਜ਼ ਬਣਦੀ ਹੋਵੇ, ਫਿਰ ਹੋਰ ਵੀ ਆਪਾਂ ਤੋਂ ਸਬਰ ਨਹੀਂ ਹੁੰਦਾ ਨਾ। ਇਹ ਹੁੰਦਾ ਕਿ ਫਟਾਫਟ ਬਸ ਬਣ ਜੇ ਤੇ ਆਪਾਂ ਖਾ ਲਈਏ। ਤੇ ਇੱਥੇ ਮੈਂ ਬਸ ਇਹਦੇ ਵਿੱਚ ਪਿਆਜ਼ ਤੇ ਹਰੀ ਮਿਰਚ ਪਾਈ ਹੈ, ਹੋਰ ਜ਼ਿਆਦਾ ਕੁਛ ਨਹੀਂ ਪਾਇਆ ਹੈਗਾ, ਕਿਉਂਕਿ ਬੱਚੇ ਲਾਈਕ ਨਹੀਂ ਕਰਦੇ ਹੈ ਨਾ ਜ਼ਿਆਦਾ ਚੀਜ਼ਾਂ ਵਿੱਚ ਪਈਆਂ ਹੋਣ। ਬਸ ਇਸ ਕਰਕੇ ਆਪਾਂ ਇੱਥੇ ਹਾਂਜੀ ਫੈਮਿਲੀ, ਤੁਹਾਨੂੰ ਪਤਾ ਨਾ ਮੇਰੇ ਫੋਨ 'ਚ ਥੋੜ੍ਹੀ ਪ੍ਰੋਬਲਮ ਹੈ, ਇਸ ਕਰਕੇ ਸੌਰੀ। ਇੱਥੇ ਆਪਾਂ ਮਸਾਲਾ ਤੁਹਾਨੂੰ ਦਿਖਾ ਰਹੇ ਸੀ ਆਲੂਆਂ ਦਾ, ਬਹੁਤ ਟੇਸਟੀ ਬਣਿਆ ਸੀਗਾ ਨਾ। ਤੇ ਬਾਕੀ ਇੱਥੇ ਹੁਣ ਆਪਾਂ ਪਰੌਂਠੇ ਬਣਾਉਣ ਲੱਗੇ ਹਾਂ ਜੀ। ਆ ਜਾਓ ਤੁਸੀਂ ਵੀ ਇੰਜੋਏ ਕਰੋ ਨਾ, ਤੇ ਪਰੌਂਠੇ ਖਾਓ ਯੰਮੀ ਯੰਮੀ ਟੇਸਟੀ ਟੇਸਟੀ ਦਹੀਂ ਨਾਲ, ਤਾਂ ਹੋਰ ਵੀ ਮਜ਼ਾ ਆਇਆ ਖਾਣ ਦਾ ਬਹੁਤ ਜ਼ਿਆਦਾ ਨਾ। ਤੇ ਆਪਾਂ ਨੇ ਆਪਣੇ ਬੱਚਿਆਂ ਦੇ ਡੈਡੀ ਨੂੰ ਫੋਨ ਕਰਤਾ ਸੀਗਾ ਕਿ ਦਹੀਂ ਵਗੈਰਾ ਲੈ ਆਇਓ, ਆਪਾਂ ਅੱਜ ਆਲੂ ਦੇ ਪਰੌਂਠੇ ਬਣਾ ਰਹੇ ਹਾਂ। ਤੇ ਉਹਨਾਂ ਨੂੰ ਥੋੜ੍ਹੇ ਘੱਟ ਹੀ ਪਸੰਦ ਨੇ, ਪਰ ਮੈਂ ਸੋਚਿਆ ਵੀ ਹੈ ਨਾ ਬੱਚਿਆਂ ਦੀ ਚੋਇਸ ਵੀ ਦੇਖਣੀ ਹੁੰਦੀ ਹੈ ਕਿ ਆਪਣੀ ਵੱਡਿਆਂ ਦੀ ਨਹੀਂ ਚੱਲਦੀ ਹੈ ਨਾ ਹਮੇਸ਼ਾ। ਤੇ ਲਓ ਜੀ, ਬੱਚੇ ਆਪਣੇ ਆ ਗਏ ਸੀ ਪਲੇਟਾਂ ਲੈ ਕੇ, ਇੱਥੇ ਰੈਡੀ ਆਪਾਂ ਕਰ ਰਹੇ ਸੀ ਪਰੌਂਠੇ। ਤੇ ਕਭੀ ਮੀਤ ਵੀ ਬਣਿਆ ਤਾਂ ਬਸ ਬਹੁਤ ਵਧੀਆ ਬਣੇ ਸੀ ਪਰੌਂਠੇ ਵੀ, ਤੇ ਬੱਚੇ ਵੀ ਖੁਸ਼ ਹੋਏ ਤੇ ਮੇਰੇ ਵੀ ਚੋਇਸ ਦੇ ਸੀ ਨਾ ਪਰਾਂਠੇ, ਤਾਂ ਮੈਂ ਵੀ ਬਹੁਤ ਮਜ਼ੇ ਨਾਲ ਖਾਇਆ। ਇੱਕ ਪਰੌਂਠਾ ਖਾਇਆ ਮੈਂ, ਕਿਉਂਕਿ ਪਹਿਲੇ ਮੈਂ ਇੰਨੀ ਜ਼ਿਆਦਾ ਮੋਟੀ ਵੀ ਹੈ ਨਾ, ਆਪਾਂ ਹੁਣ ਡੇਲੀ ਘਰੇ ਕਰਿਆ ਕਰਾਂਗੇ, ਤਾਂ ਉਹ ਵੀ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕਰ। ਤਾਂ ਬਾਕੀ ਆਪਾਂ ਤੁਹਾਨੂੰ ਦੱਸਿਆ ਸੀ ਇੱਕ ਦਿਨ ਛੱਡ ਕੇ ਵਲੌਗ ਆਇਆ ਕਰੇਗਾ ਆਪਣਾ। ਲਓ ਜੀ, ਆਪਾਂ ਆ ਗਏ ਸੀ ਮਾਰਕੀਟ ਥੋੜ੍ਹਾ।
ਹੈਲੋ ਫੈਮਿਲੀ, ਆਪਾਂ ਆਏ ਸੀਗੇ ਵੇਰਕਾ। ਵੇਰਕਾ ਆਏ ਸੀ ਆਪਾਂ, ਇੱਥੇ ਆਏ ਸੀ ਥੋੜ੍ਹਾ ਜਿਹਾ ਕੰਮ ਕੋਈ, ਤੇ ਉਹਨਾਂ ਨੇ ਆਪਾਂ ਨੂੰ ਥੋੜ੍ਹਾ ਲੇਟ ਮਿਲਣਾ ਸੀ। ਸੋਚਿਆ ਨਾ ਘਰੇ ਫਿਰ ਵਾਪਸ ਜਾਵਾਂਗੇ, ਤਾਂ ਆਪਾਂ ਸੋਚਿਆ ਥੋੜ੍ਹਾ ਜਿਹਾ ਆਪਾਂ ਕਿਤੇ ਘੁੰਮ ਫਿਰ ਲੈਂਦੇ ਹਾਂ। ਤਾਂ ਫਿਰ ਆਪਾਂ ਵੇਰਕਾ ਆ ਗਏ ਸੀਗੇ ਜੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਗ੍ਰੀਨ ਗ੍ਰੀਨ, ਹਰਾ ਹਰਾ ਨਾ। ਤੇ ਬਾਕੀ ਤੁਸੀਂ ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਇੰਜੋਏ ਕਰੋ ਤੇ ਤੁਸੀਂ ਵੀ ਸਾਡੇ ਨਾਲ ਆ ਜਾਓ। ਲਓ ਜੀ, ਆਪਾਂ ਵੈਸੇ ਤਾਂ ਖਾਣਾ ਵਗੈਰਾ ਖਾ ਕੇ ਆਏ ਸੀ ਘਰ ਤੋਂ, ਤਾਂ ਫਿਰ ਵੀ ਤੁਹਾਨੂੰ ਪਤਾ ਨਾ ਬਾਹਰ ਆ ਕੇ ਕੁਛ ਨਾ ਕੁਛ ਖਾਣ ਨੂੰ ਦਿਲ ਕਰਦਾ। ਤਾਂ ਮੈਂ ਮੰਗਵਾਇਆ ਸੀ ਆਪਣਾ ਬਦਾਮ ਸ਼ੇਕ।
ਖੋਲ ਕੇ ਦੇ।
ਲਓ ਜੀ, ਬਾਕੀ ਸਾਰੇ ਕਿਤੇ ਧੁੱਪ ਸੀਗੀ, ਇਸ ਕਰਕੇ ਆਪਾਂ ਝੂਟਿਆਂ ਤੇ ਜਾਂ ਫਿਰ ਆਪਾਂ ਚੇਅਰ ਤੇ ਨਹੀਂ ਬੈਠੇ ਹੈਗੇ। ਇਸ ਕਰਕੇ ਆਪਾਂ ਇੱਥੇ ਗਾੜੀ ਗਾੜੀ ਛਾਂ ਆ, ਇੱਥੇ ਬੈਠਾਂਗੇ ਆਪਾਂ ਥੋੜ੍ਹੀ ਦੇਰ, ਫਿਰ ਆਪਾਂ ਜਿਹੜੇ ਆਪਾਂ ਕੰਮ ਕਰਨ ਆਏ ਸੀ ਉੱਥੇ ਚੱਲਾਂਗੇ। ਹਾਂਜੀ ਫੈਮਿਲੀ, ਇਹ ਆਪਾਂ ਵੇਰਕਾ ਤੋਂ ਲਿਆ ਸੀ। ਇਹ ਆਪਣੇ ਕੋਲੋਂ ਖੁੱਲ੍ਹ ਨਹੀਂ ਰਿਹਾ ਹੈਗਾ, ਇਹ ਖੁਲਵਾਇਆ ਹੈ ਨਹੀਂ ਸੀ, ਓਪਨ ਨਹੀਂ ਕਰਵਾਇਆ ਸੀਗਾ, ਤੇ ਮੈਂ ਹੁਣ ਨਹੀਂ ਪੀ ਸਕਦੀ ਹੈਗੀ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਕਿ ਖੁੱਲ੍ਹ ਜੇ। ਤੇ ਇੱਧਰ ਆਪਣੇ ਹਸਬੈਂਡ ਖਾ ਰਹੇ ਨੇ ਖੀਰ। ਇਹ ਖੀਰ ਦੇ ਬਹੁਤ ਸ਼ੌਕੀਨੀ ਨੇ, ਇਸ ਕਰਕੇ ਇਹਨਾਂ ਨੇ ਖੀਰ ਲੈ ਲਈ। ਮੈਂ ਹੁਣ ਵਿਚਾਰੀ ਬਹਿ ਕੇ ਦੇਖਾਂਗੀ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਆਖਿਰਕਾਰ ਆਪਾਂ ਸਫਲ ਹੋ ਗਏ ਜੀ ਖੋਲ੍ਹਣ ਦੇ ਵਿੱਚ। ਦੇਖ।
ਚੱਲਦੇ ਹਾਂ।
ਇੱਕ ਹੋਰ ਝੂਟਾ। ਹਾਂਜੀ ਫੈਮਿਲੀ, ਆਪਾਂ ਜਾਣ ਲੱਗਿਆ ਵਾਪਸ, ਤੇ ਇੱਕ ਦੋ ਕੰਮ ਆਪਾਂ ਨੂੰ ਹੋਰ ਨੇ ਮਾਰਕੀਟ, ਤੇ ਆਪਾਂ ਹੁਣ ਉਹ ਕਰ ਲੈਂਦੇ ਆ। ਲੋ ਜੀ, ਆਪਾਂ ਬਣਾਉਣ ਲੱਗੇ ਆ ਇੱਥੇ ਪਨੀਰ ਦੀ ਸਬਜ਼ੀ, ਤੇ ਇੱਥੇ ਬਣ ਰਹੇ ਨੇ ਮਿੱਠੇ ਚੌਲ।